ਪੰਜਾਬ ਦੇ ਕੈਬਨਿਟ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਸੰਤ ਬਾਬਾ ਅਤਰ ਸਿੰਘ ਜੀ ਦੀ ਪਵਿੱਤਰ ਧਰਤੀ ਨਗਰ ਚੀਮਾ, ਹਲਕਾ ਸੁਨਾਮ ਵਿੱਚ 5.6 ਕਰੋੜ ਰੁਪਏ ਦੀ ਲਾਗਤ ਨਾਲ ਤਿਆਰ ਅਤਿ ਆਧੁਨਿਕ ਨਵੇਂ ਬੱਸ ਸਟੈਂਡ ਅਤੇ ਇਨਡੋਰ ਸਪੋਰਟਸ ਕੰਪਲੈਕਸ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਲੋਕਾਂ ਦੇ ਇਕੱਠ ਨੂੰ ਵੀ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਆਪਣੀ ਤਰ੍ਹਾਂ ਦਾ ਪਹਿਲਾ ਬੱਸ ਸਟੈਂਡ ਹੈ ਜਿੱਥੇ ਇਨਡੋਰ ਸਪੋਰਟਸ ਕੰਪਲੈਕਸ ਬਣਾਇਆ ਗਿਆ ਹੈ। ਉਹਨਾਂ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਤੇ ਲੋਕਾਂ ਨੂੰ ਵਧਾਈ ਦਿੱਤੀ। ਇਹ ਨਵੀਨਤਾਕਾਰੀ ਸਹੂਲਤ ਸੂਬੇ ਵਿੱਚ ਪਹਿਲੀ ਹੈ ਜੋ ਜਨਤਕ ਆਵਾਜਾਈ ਨੂੰ ਇੱਕ ਸਮਰਪਿਤ ਖੇਡ ਕੰਪਲੈਕਸ ਦੇ ਨਾਲ ਜੋੜਦੀ ਹੈ।
ਤਕਰੀਬਨ 68 ਕਰੋੜ ਰੁਪਏ ਦੇ ਕੰਮ ਨੇ ਜਿਹੜੇ ਉਹ ਆਲਰੇਡੀ ਚੀਮਿਆਂ ਦੇ ਵਿੱਚ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਹੋਣ ਜਾ ਰਹੇ ਨੇ। ਸਾਥੀਓ, ਮੇਰੇ ਵੀਰੋ, ਮੈਂ ਇਹ ਮੰਨ ਕੇ ਚੱਲਦਾ ਕਿ ਜੇ ਨੀਅਤ ਸਾਫ਼ ਹੋਵੇ, ਨੀਤੀ ਸਾਫ਼ ਹੋਵੇ ਤੇ ਇਹੋ ਜਿਹਾ ਕੋਈ ਕੰਮ ਨਹੀਂ ਹੁੰਦਾ ਹੈਗਾ ਜਿਹੜਾ ਕਿ ਹੋ ਨਾ ਸਕਦਾ ਹੋਵੇ। ਆ ਮੇਰੇ ਤੋਂ ਆ ਹੁਣੇ ਥੋੜੀ ਦੇਰ ਪਹਿਲਾਂ ਪੱਤਰਕਾਰ ਵੀਰ ਪੁੱਛ ਜਾ ਰਹੇ ਸੀਗੇ ਕਿ ਜੀ ਬੱਸ ਸਟੈਂਡ ਲੋਕਾਂ ਦੀ 70 ਸਾਲਾਂ ਦੀ ਮੰਗ ਸੀਗੀ, ਤੇ ਤੁਸੀਂ ਇਹ ਦੇਖੋ ਕਿ ਪਿਛਲੀਆਂ ਸਰਕਾਰਾਂ ਦੇ ਸਮੇਂ ਜਾਂ ਤਾਂ ਕੰਮ ਕਰਨ ਦੀ ਨੀਅਤ ਨਹੀਂ ਸੀਗੀ ਜਾਂ ਦੂਰ ਅੰਦੇਸ਼ੀ ਨਹੀਂ ਸੀਗੇ ਤੇ ਬੱਸ ਸਟੈਂਡ ਬਣਾਤਾ ਇੱਥੋਂ ਤਕਰੀਬਨ 2 ਕਿਲੋਮੀਟਰ, 1.5 ਕਿਲੋਮੀਟਰ ਦੂਰ। ਬੱਸ ਸਟੈਂਡ ਹਮੇਸ਼ਾ ਉਹੋ ਜਿਹੀ ਥਾਂ ਦੇ ਉੱਪਰ ਚਾਹੀਦਾ ਤਾਂ ਕਿ ਹਨੇਰੇ ਸਵੇਰੇ ਜੇ ਕੋਈ ਸਾਡੀ ਧੀ ਭੈਣ ਨੇ ਬੱਸ ਫੜਨੀ ਹੋਵੇ ਜਾਂ ਉਤਰਨਾ ਹੋਵੇ ਤੇ ਉਹ ਘੱਟੋ ਘੱਟ ਤੁਰ ਕੇ ਆਪਦੇ ਘਰ ਨੂੰ ਜਾ ਸਕਦੀ ਹੋਵੇ, ਇਕੱਲੀ ਜਾ ਸਕਦੀ ਹੋਵੇ। ਉਹਨੂੰ ਇੰਨੀ ਦੂਰ ਨਹੀਂ ਲੈ ਕੇ ਜਾਇਆ ਜਾ ਸਕਦਾ ਬੱਸ ਸਟੈਂਡ ਨੂੰ ਕਿ ਇੰਨੀ ਦੂਰ ਨਹੀਂ ਲਿਜਾਇਆ ਜਾ ਸਕਦਾ ਕਿ ਉਹਦੇ ਨਾਲ ਲੋਕਾਂ ਨੂੰ ਸਹੂਲਤ ਦੀ ਬਜਾਏ ਉਹ ਮੁਸ਼ਕਿਲ ਦਾ ਸਬੱਬ ਹੈ ਜਿਹੜਾ ਉਹ ਬਣ ਜੇ। ਪਰ ਉਹ ਬਣਾ ਦਿੱਤਾ, ਪਤਾ ਨਹੀਂ ਕੀ ਸੋਚ ਕੇ ਬਣਾਇਆ, ਤੇ ਉਹ ਭੂੰਗ ਦੀਆਂ ਟਰਾਲੀਆਂ ਤੇ ਅਵਾਰਾ ਪਸ਼ੂਆਂ ਦਾ ਅੱਡਾ ਜਿਹੜਾ ਉਹ ਬਣ ਚੁੱਕਿਆ ਸੀਗਾ। ਤੇ ਜਦੋਂ ਸਰਕਾਰ ਬਣੀ ਉਹਦੀ ਉਸੇ ਹਫ਼ਤੇ ਦੇ ਵਿੱਚ ਵਿੱਚ ਇੱਥੇ ਮੌਜੂਦਾ ਉਸ ਸਮੇਂ ਦੇ ਪ੍ਰਸ਼ਾਸਨ ਦੇ ਨਾਲ, ਡੀਸੀ ਸਾਹਿਬ ਉਹਨਾਂ ਦੇ ਨਾਲ, ਸਾਰੀ ਟੀਮ ਦੇ ਨਾਲ ਦੌਰਾ ਕੀਤਾ ਤੇ ਫੈਸਲਾ ਕੀਤਾ ਕਿ ਉਸ ਥਾਂ ਨੂੰ ਸਬ ਤਹਿਸੀਲ ਕੰਪਲੈਕਸ ਬਣਾਇਆ ਜਾਏਗਾ ਤੇ ਸਾਰੇ ਸਾਰੇ ਜਿਹੜੇ ਰੈਵਨਿਊ ਦੇ ਨਾਲ, ਮਾਲ ਮਹਿਕਮੇ ਦੇ ਨਾਲ ਸੰਬੰਧਿਤ ਦਫ਼ਤਰ ਨੇ, ਉਹ ਉੱਥੇ ਲਿਜਾਏ ਜਾਣਗੇ। ਉਹ ਵੀ ਬੜਾ ਵੱਡਾ ਟਾਸਕ ਸੀਗਾ ਕਿਉਂਕਿ ਜਗ੍ਹਾ ਕਿਸੇ ਹੋਰ ਮਹਿਕਮੇ ਦੀ ਸੀ, ਬਣਾਉਣਾ ਕਿਸੇ ਹੋਰ ਨੇ ਸੀਗਾ, ਵਰਤੋਂ ਕਿਸੇ ਹੋਰ ਨੇ ਕਰਨੀ ਸੀਗੀ। ਉਹ ਕੰਪਲੀਟ ਹੋਇਆ ਤੇ ਹੁਣ ਉਸ ਤੋਂ ਮਗਰੋਂ ਬੱਸ ਸਟੈਂਡ ਹੈ ਜਿਹੜਾ, ਬੱਸ ਸਟੈਂਡ ਹਮੇਸ਼ਾ ਅੱਡੇ ਦੇ ਉੱਪਰ ਚਾਹੀਦਾ ਤਾਂ ਕਿ ਧੀਆਂ ਭੈਣਾਂ ਨੂੰ, ਸਵਾਰੀਆਂ ਨੂੰ ਸੌਖ ਰਹੇ। ਜੇ ਬੱਸ ਫੜਨ ਲੱਗੇ ਹੀ 100-150 ਰੁਪਇਆ ਲੱਗੇ ਜਾਂ 50 ਰੁਪਏ ਲੱਗੇ ਸਵਾਰੀ ਦੇ, ਤੇ ਰਾਤ ਨੂੰ ਹਨੇਰੇ ਸਵੇਰੇ ਸਵਾਰੀ ਜਾ ਨਹੀਂ ਸਕਦੀ ਹੈਗੀ, ਧੀਆਂ ਭੈਣਾਂ ਜਾ ਨਹੀਂ ਸਕਦੇ, ਫਾਇਦਾ ਕੀ ਹੋਇਆ ਉਸ ਚੀਜ਼ ਦਾ? ਸੋ ਇਹ ਸੋਚ ਕੇ ਇੱਥੇ ਬੱਸ ਸਟੈਂਡ ਦਾ ਜਿਹੜਾ ਪਲਾਨ ਕੀਤਾ, ਤੇ ਇਹਦੇ ਵਿੱਚ ਵੀ ਜਿਹੜੀ ਗੱਲ ਮੈਂ ਕਹੀ ਕਿ ਕੰਮ ਉਹ ਹੋਣਾ ਚਾਹੀਦਾ, ਮੈਂ ਕਦੇ ਉਹ ਰਾਜਨੀਤੀ ਨਹੀਂ ਕਰਦਾ ਕਿ ਆਉਣ ਵਾਲੀਆਂ ਵੋਟਾਂ ਦੇ ਵਿੱਚ ਵੋਟਾਂ ਕਿਵੇਂ ਮਿਲਣੀਆਂ ਨੇ, ਨਾ, ਉਹ ਕੰਮ ਬਾਅਦ ਦੇ ਵਿੱਚ। ਤੁਸੀਂ ਆਉਣ ਵਾਲੇ 30, 40, 50 ਸਾਲ ਦੀ ਪਲੈਨਿੰਗ ਕਰੋ। ਲੀਡਰ ਉਹੀ ਹੁੰਦਾ ਜਿਹੜੇ ਆਉਣ ਵਾਲੇ 50 ਸਾਲ ਦਾ ਸੋਚੇ, ਤੇ ਜਦੋਂ ਤੁਸੀਂ ਕੰਮ ਕਰੋਗੇ ਲੋਕਾਂ ਨੇ ਸਾਥ ਆਪਣੇ ਆਪ ਹੀ ਦੇ ਦੇਣਾ ਹੈ। ਸੋ ਇਸ ਕਰਕੇ ਇਹ ਜਗ੍ਹਾ ਪਲਾਨ ਹੋਈ। ਔਰ ਇੱਥੇ ਵੀ ਮੁਸ਼ਕਲ ਇਹ ਸੀਗੀ ਕਿ ਇਹ ਮੁਸ਼ਕਲਾਂ ਕਈ ਸੀਗੀਆਂ। ਮੁਸ਼ਕਲ ਇਹ ਸੀ ਕਿ ਕਮੇਟੀ ਕੋਲ, ਮਿਊਨਿਸਪਲ ਕਮੇਟੀ ਕੋਲ ਆਪਦੀ ਜਗ੍ਹਾ ਨਹੀਂ ਸੀ। ਇਹ ਜਗ੍ਹਾ ਮੰਡੀ ਬੋਰਡ ਦੀ ਮਾਰਕੀਟ ਕਮੇਟੀ ਦੀ ਸੀਗੀ। ਸੋ ਮਾਰਕੀਟ ਕਮੇਟੀ ਤੋਂ, ਮੰਡੀ ਬੋਰਡ ਤੋਂ ਜਗ੍ਹਾ ਜਿਹੜੀ ਤਕਰੀਬਨ 2 ਏਕੜ ਇਹ ਮਿਊਨਿਸਪਲ ਕਮੇਟੀ ਨੂੰ ਦਵਾਈ। ਮਿਊਨਿਸਪਲ ਕਮੇਟੀ ਕੋਲ ਬਣਾਉਣ ਜੋਗੇ ਪੈਸੇ ਨਹੀਂ ਸੀਗੇ, ਉਹ ਪੈਸਿਆਂ ਦਾ ਇੰਤਜ਼ਾਮ ਪੀਆਰਟੀਸੀ ਦੇ ਵਿੱਚੋਂ ਕੀਤਾ ਤੇ ਬਣਾ ਕੇ ਦਿੱਤਾ, ਬਣਵਾਇਆ ਪੀਡਬਲਯੂਡੀ ਤੋਂ ਔਰ ਦਿੱਤਾ ਮਿਊਨਿਸਪਲ ਕਮੇਟੀ ਨੂੰ। ਇਹ ਸਾਰਾ ਕੁਝ ਇਹ ਹੀਲਾ ਵਸੀਲਾ ਇਸ ਕਰਕੇ ਕਰਨਾ ਪਿਆ। ਔਰ ਜਿਹੜੀ ਜਗ੍ਹਾ ਵੀ ਦਿੱਤੀ ਹੈ, ਸਰਕਾਰ ਵੱਲੋਂ ਲੈ ਕੇ ਦਿੱਤੀ ਹੈ, ਉਹ 60 ਸਾਲ ਦੇ ਲਈ ਫ੍ਰੀ ਆਫ ਕਾਸਟ ਹੈ। ਇੱਕ ਚੁਆਨੀ ਨਹੀਂ ਤੁਸੀਂ ਚੀਮੇ ਵਾਲਿਆਂ ਨੇ ਭਾਈ ਇਸ ਬੱਸ ਸਟੈਂਡ ਵਾਸਤੇ ਦੇਣੀ, ਇੱਕ ਚੁਆਨੀ ਵੀ। ਤੇ ਪੈਸੇ ਪੀਆਰਟੀਸੀ ਤੋਂ ਦੇ ਮਹਿਕਮੇ ਤੋਂ ਲਗਵਾਏ, ਪੀਡਬਲਯੂ ਤੇ ਬਣਵਾਇਆ, ਤੇ ਇਸ ਹਿਸਾਬ ਨਾਲ ਇਹ ਲੈ ਕੇ ਦਿੱਤਾ। ਇਹਦਾ ਕੰਟਰੋਲ ਹੈ ਜਿਹੜਾ, ਉਹਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਿਊਨਿਸਪਲ ਕਮੇਟੀ ਦੀ ਹੋਊਗੀ। ਤੇ ਇਸ ਹਿਸਾਬ ਨਾਲ ਇਸ ਲਈ ਇਹ ਸਾਰਾ ਕੁਝ ਕੀਤਾ ਤਾਂ ਕਿ ਜਿਹੜੀ ਤਕਰੀਬਨ 9 9.5 ਲੱਖ ਰੁਪਏ ਦੀ, ਚਾਹੇ ਉਹ ਅੱਡਾ ਪਰਚੀ ਦੇ ਉੱਪਰੋਂ ਹੈ, ਚਾਹੇ ਦੁਕਾਨਾਂ 6 ਦੁਕਾਨਾਂ ਜਿਹੜੀਆਂ ਬਣੀਆਂ ਨੇ ਉਹਨਾਂ ਤੋਂ ਗੱਲ ਕਰ ਲਈਏ, ਤੇ ਚਾਹੇ ਜੋ ਐਡਵਰਟਾਈਜ਼ਮੈਂਟ ਦੇ ਬੋਰਡ ਨੇ ਉਹਨਾਂ ਤੋਂ, ਜਿਹੜਾ ਤਕਰੀਬਨ 9 ਲੱਖ ਰੁਪਏ ਦੀ ਕਮਾਈ ਹੈ ਜਿਹੜੀ, ਉਹ ਵੀਰਬਲ ਜੀ ਤੁਹਾਡੀ ਕਮੇਟੀ ਨੂੰ ਅੱਜ ਤੋਂ ਸ਼ੁਰੂ ਹੋ ਗਈ। ਤੁਹਾਡੀ ਕਮੇਟੀ ਨੂੰ ਇਹ ਬੱਸ ਸਟੈਂਡ ਦੋ ਪੈਸੇ ਦਿਆ ਕਰੂਗਾ, ਲਿਆ ਨਹੀਂ ਕਰੂਗਾ। ਸੋ ਐਂ ਜਮਾਂ ਚਮਕਦਾ ਚਾਹੀਦਾ ਮੈਨੂੰ ਬੱਸ ਸਟੈਂਡ ਹਮੇਸ਼ਾ। ਇਹਦੀ ਸਾਂਭ ਸੰਭਾਲ ਹੈ, ਇਹਦੀ ਸਾਫ਼ ਸਫਾਈ ਹੈ, ਉਹ ਇਹੋ ਜਿਹੀ ਹੋਵੇ ਕਿ ਦੂਰੋਂ ਦੂਰੋਂ ਲੋਕ ਇਸ ਬੱਸ ਸਟੈਂਡ ਨੂੰ ਦੇਖਣ ਆਉਣ। ਕਿ ਫਰਸਟ ਫਲੋਰ ਦੇ ਉੱਪਰ ਇੰਡੋਰ ਸਪੋਰਟਸ ਕੰਪਲੈਕਸ ਹੈ ਜਿਹੜਾ, ਉਹ ਬਣਾਇਆ ਜਾਵੇ। ਪੂਰੇ ਪੰਜਾਬ ਦੇ ਵਿੱਚ ਨਹੀਂ, ਮੈਨੂੰ ਇਹ ਦੱਸਦੇ ਹੋਏ ਤੁਹਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਤੇ ਤੁਸੀਂ ਵੀ ਹਿੱਕ ਠੋਕ ਕੇ ਕਹਿ ਸਕਦੇ ਹੋ, ਹਜੇ ਤੱਕ ਜੋ ਜਾਣਕਾਰੀ ਮਹਿਕਮੇ ਨੇ, ਸਰਕਾਰ ਨੇ ਇਕੱਠੀ ਕੀਤੀ ਹੈ, ਹਜੇ ਤੱਕ ਇਕੱਲੇ ਪੰਜਾਬ ਦੇ ਵਿੱਚ ਨਹੀਂ, ਪੂਰੇ ਮੁਲਕ ਦੇ ਵਿੱਚ ਇਹੋ ਜਿਹਾ ਕੋਈ ਬੱਸ ਸਟੈਂਡ ਨਹੀਂ ਹੈਗਾ ਜਿਹਦੇ ਅੰਦਰ ਉੱਪਰਲੇ ਪਾਸੇ ਸਪੋਰਟਸ ਕੰਪਲੈਕਸ ਹੋਵੇ। ਕੱਲਾ ਚੀਮਾ ਸੰਤ ਬਾਬਾ ਅਤਰ ਸਿੰਘ ਮਹਾਰਾਜ ਦੀ ਪਵਿੱਤਰ ਧਰਤੀ ਦਾ। ਆ ਹੁਣ ਮੈਂ ਜਦੋਂ ਮਹਿਕਮੇ ਨੂੰ ਕਿਹਾ, ਮੈਂ ਕਿਹਾ ਵੀ ਇਹ ਤੋਂ ਪਹਿਲਾਂ ਇਸ ਮਾਡਲ ਦੇ ਉੱਪਰ ਤੁਸੀਂ ਬਣਾਏ ਨੇ ਕਿਤੇ? ਉਹ ਜਦੋਂ ਪਤਾ ਕਰਨ ਲੱਗੇ, ਉਹ ਕਹਿੰਦੇ ਜੀ ਹਜੇ ਤੱਕ ਤਾਂ ਨਹੀਂ ਕੋਈ ਬਣਿਆ ਹੈਗਾ, ਇਕੱਲੇ ਪੰਜਾਬ ਦਾ ਕੀ ਪੂਰੇ ਮੁਲਕ ਦੇ ਵਿੱਚ।
ਪਰ ਇੰਡੀਅਨ ਰੇਲਵੇਜ਼, ਰੇਲਵੇ ਮਹਿਕਮਾ ਹਜੇ ਪਲੈਨਿੰਗ ਕਰ ਰਿਹਾ ਹੈ ਕਿ ਬੰਗਲੌਰ ਦੇ ਵਿੱਚ ਇੱਕ ਅੰਡਰਗਰਾਉਂਡ ਮੈਟਰੋ ਸਟੇਸ਼ਨ ਬਣਾਇਆ ਜਾਵੇ ਤੇ ਉਹਦੇ ਉੱਪਰ ਸਪੋਰਟਸ ਕੰਪਲੈਕਸ ਹੈ ਜਿਹੜਾ ਉਹ ਬਣਾਇਆ ਜਾਵੇ। ਮੈਂ ਉਹਨਾਂ ਨੂੰ ਕਹਿਣਾ ਬੰਗਲੌਰ ਵਾਲੇ ਨੂੰ, ਭਾਈ ਆ ਕੇ ਦੇਖ ਕੇ ਜਾਣਾ, ਸਾਡੇ ਵਾਲਾ ਮਾਡਲ ਦੇਖ ਜਾਓ ਜਿਹੜਾ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਤੇ ਅਸੀਂ ਬਣਾਤਾ। ਸੋ ਤੁਹਾਡਾ ਸਾਰਿਆਂ ਦਾ ਮੇਰੇ ਵੀਰੋ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ 'ਚੋਂ ਬਹੁਤ ਬਹੁਤ ਧੰਨਵਾਦ ਹੈ, ਤੁਹਾਨੂੰ ਮੁਬਾਰਕਾਂ ਨੇ ਕਿ ਇੱਕ ਇਹੋ ਜਿਹੀ ਜਗ੍ਹਾ, ਇਹੋ ਜਿਹਾ ਬੱਸ ਸਟੈਂਡ ਜਿਹਦੀ ਕਿ ਲੰਬਾ ਸਮਾਂ ਜਿਹਦੀ ਸਵਾਰੀਆਂ ਨੂੰ ਦਿੱਕਤ ਰਹਿੰਦੀ ਸੀ, ਪਰੇਸ਼ਾਨੀ ਰਹਿੰਦੀ ਸੀ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ ਸੀਗਾ ਤਾਂ ਕਿ ਮੇਨ ਰੋਡ ਦੇ ਉੱਪਰ ਕਿਸੇ ਨੂੰ ਕੋਈ ਸੱਟ ਫੇਟ ਨਾ ਲੱਗ ਜੇ। ਸੋ ਉਹ ਚੀਜ਼ ਤੋਂ ਸਾਰੇ ਦਾ ਅੱਜ ਛੁਟਕਾਰਾ ਜਿਹੜਾ ਆਪਣਾ ਉਹ ਆਪਾਂ ਨੂੰ ਮਿਲ ਚੁੱਕਿਆ। ਸੋ ਤੁਹਾਡਾ ਸਾਰਿਆਂ ਦਾ ਜਿੱਥੇ ਮੈਂ ਦੁਬਾਰਾ ਤੋਂ ਫੇਰ ਵੀ ਦੁਬਾਰਾ ਤੋਂ ਤੁਹਾਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ, ਉੱਥੇ ਹੀ ਨਾਲ ਇੱਕ ਖੁਸ਼ਖਬਰੀ ਤੁਹਾਡੇ ਲਈ ਇਹ ਹੈ ਕਿ ਇਸ ਪਵਿੱਤਰ ਜਗ੍ਹਾ ਦੇ ਇਸ ਬੱਸ ਸਟੈਂਡ ਦਾ ਨਾਂ ਹੈ ਜਿਹੜਾ ਉਹ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਦੀ ਪਵਿੱਤਰ ਧਰਤੀ ਨੂੰ ਉਹਨਾਂ ਦੇ ਨਾਮ ਨੂੰ ਸਮਰਪਿਤ ਕਰਦੇ ਹਾਂ। ਇਹਦਾ ਨਾਮ ਅੱਜ ਤੋਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਬੱਸ ਸਟੈਂਡ ਚੀਮਾ, ਇਹਦੇ ਨਾਂ ਤੋਂ ਇਹ ਜਾਣਿਆ ਜਾਊਗਾ। ਤੇ ਜਿਹੜਾ PWD ਵਾਲਿਆਂ ਨੂੰ ਕਹਿੰਦੇ ਆ ਜਿਹੜਾ ਇਹਦੀ ਕਾਰਵਾਈ ਹੈ ਉਹ ਕਰਾ ਲਈ ਜਾਵੇ ਤਾਂ ਕਿ ਆਪਾਂ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਨੂੰ ਇਹ ਸ਼ਰਧਾਂਜਲੀ ਆਪਾਂ ਅਰਪਣ ਕਰ ਸਕੀਏ।